ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sach bolda news। ਮੈਂ ਬਲਕਰਨ ਸਿੰਘ ਕੌਲਧਾਰ ਸ਼੍ਰੀ ਮੁਕਤਸਰ ਸਾਹਿਬ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਸ਼੍ਰੀ ਮੁਕਤਸਰ ਸਾਹਿਬ ਦੇ ਚੌਕ ਸ਼ੇਰ ਸਿੰਘ ਚੌਕ, ਜਿੱਥੇ ਕਿ ਆਮ ਹੀ ਲੋਕ ਸਬਜ਼ੀ ਦੀਆਂ ਰੇਹੜੀਆਂ ਤੇ ਸਬਜ਼ੀ ਖਰੀਦਣ ਵਾਸਤੇ ਅਤੇ ਫਲ ਫਰੂਟ ਖਰੀਦਣ ਵਾਸਤੇ ਆਉਂਦੇ ਨੇ। ਇੱਥੇ ਅੱਜ ਦੀ ਤਾਰੀਖ ਦੇ ਵਿੱਚ ਦੇਖਿਆ ਜਾਵੇ ਤੇ ਢੱਠਿਆਂ ਦਾ ਇੱਕ ਗੜ੍ਹ ਬਣਿਆ ਹੋਇਆ, ਅਵਾਰਾ ਪਸ਼ੂਆਂ ਦਾ ਲੜਾਈ ਦਾ ਇੱਕ ਸੀਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਦੇਖੋ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਬਲਕਰਨ ਸਿੰਘ ਦੀ ਰਿਪੋਰਟ।
बोला जी, अशोक कुमार।
ਕੀ ਨਾਮ ਹੈ? ਔਰ ਇੱਥੇ ਤੁਸੀਂ ਰੇਹੜੀ ਲਾਉਂਦੇ ਆ, ਕਿੰਨੇ ਸਮੇਂ ਤੋਂ ਰੇਹੜੀ ਲਾਉਂਦੇ ਆ?
रेड़ी इतने बहुत समय से लगाते हैं।
ਇਹ ਜਿਹੜੇ ਢੱਠੇ ਇੱਥੇ ਆਵਾਰਾ ਫਿਰਦੇ ਆ, ਹੁਣੇ ਹੁਣੇ ਦੇਖਿਆ ਵੀ ਉਹ ਜਿਹੜੇ ਢੱਠੇ ਲੜ ਪਏ ਸੀ ਆਪਸ ਵਿੱਚ।
ਹਾਂਜੀ ਹਾਂਜੀ।
ਭੱਜੇ ਜਾਂਦੇ, ਲੋਕਾਂ ਦਾ ਨੁਕਸਾਨ ਵੀ ਕਰਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ये भाई डट्टन का प्रबंध कराया जाए, ये तो रोज के रोज यही परेशान करते डट्टे, ग्राहकन को भी मारते हैंगे, रेड़ियां भी तोड़ देते हैंगे।
ਰੋਜ਼ਾਨਾ ਇਸੇ ਤਰ੍ਹਾਂ ਲੜਦੇ ਆ?
रोज ऐसे रोजाना ऐसे तरीके से।
ਤੇ ਕਿੰਨੇ ਕੁ ਢੱਠੇ ਹੋ ਜਾਂਦੇ, ਗਿਣਤੀ ਵਿੱਚ ਕਿੰਨੇ ਕੁ ਹੋ ਜਾਂਦੇ?
यहाँ भैया डट्टे हो जाते, 100-100 डट्टा हो जाता है इकट्ठा।
ਹਰ ਰੋਜ਼?
रोज, हर रोज।
ਕਿਹੜੀ ਜਗ੍ਹਾ ਕਿਹੜੀ ਹੈ ਇਹ?
ये शेर सिंह चौक है जी।
ਸ੍ਰੀ ਮੁਕਤਸਰ ਸਾਹਿਬ।
मुक्तसर साहब में।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਰਾਹੁਲ ਕੁਮਾਰ ਹੈ ਜੀ।
ਢੱਠਿਆਂ ਬਾਰੇ, ਜਿਹੜਾ ਆਵਾਰਾ ਢੱਠੇ ਫਿਰਦੇ ਨੇ, ਤੁਹਾਡੇ ਪਿੱਛੇ ਵੀ ਦਿਖਾਈ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਢੱਠਿਆਂ ਕਰਕੇ ਤੇ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਢੱਠੇ ਆ, ਹੁਣੇ ਲੜ ਕੇ ਹਟੇ ਆ ਜੀ। ਪਤਾ ਨਹੀਂ ਲੱਗਦਾ ਕਦੋਂ ਲੜ ਪੈਣ, ਕਦੋਂ ਸਾਡੇ ਵਿੱਚ ਵੱਜਣ।
ਲੋਕਾਂ ਦਾ ਨੁਕਸਾਨ ਵੀ ਕਰਦੇ?
ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਜੀ, ਕੋਈ ਮੋਟਰਸਾਈਕਲ ਤੋੜਤਾ, ਕੋਈ ਸਾਈਕਲ ਤੋੜਤੇ, ਕੋਈ ਕੁਝ ਹੋ ਗਿਆ, ਗੱਡੀ 'ਚ ਵੱਜੇ।
ਸਬਜ਼ੀਆਂ, ਫਲ ਫਰੂਟ ਖਾਣਾ ਤਾਂ ਆਮ ਜਿਹੀ ਗੱਲ ਹੈ।
ਉਹ ਪਲਟ ਪੁਲਟ ਦਿੰਦੇ ਆ ਜੀ, ਕੀ ਕੀਤਾ ਜਾਵੇ ਜੀ, ਮਜਬੂਰੀ ਹੈ ਸਾਡੀ ਰਹਿ ਇੱਥੇ, ਕੀ ਕੀਤਾ ਜਾਵੇ, ਇਹਦਾ ਕੋਈ ਬੰਦੋਬਸਤ ਹੋਣਾ ਚਾਹੀਦਾ ਇਹਨਾਂ ਦਾ ਜੀ।
ਕਿਸੇ ਦਾ ਕੋਈ ਵੱਡਾ ਨੁਕਸਾਨ ਵੀ ਕੀਤਾ ਹੁਣ ਤੋਂ ਪਹਿਲਾਂ?
ਹੋ ਸਕਦਾ ਵੱਡਾ ਨੁਕਸਾਨ ਹੈ, ਵੱਡਾ ਨੁਕਸਾਨ ਵੀ ਹੋ ਜਾਂਦਾ ਕਈ ਵਾਰੀ।
ਗਿਣਤੀ ਵਿੱਚ ਕਿੰਨੇ ਕੁ ਢੱਠੇ ਜਿਹੜੇ ਰਹਿੰਦੇ ਨੇ?
ਢੱਠੇ ਬਹੁਤ ਹੈ ਜੀ, 300-400 ਢੱਠਾ ਇੱਥੇ ਦਾ ਤੁਰਿਆ ਫਿਰਦਾ ਰਹਿੰਦਾ ਜੀ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਜੀ, ਜਾਨੀ ਨੁਕਸਾਨ ਤੋਂ ਬਚਾ ਰਹੇ ਜੀ।